ਸਤਿ ਸ਼੍ਰੀ ਅਕਾਲ ਜੀ।
ਤਾਂ ਜਿਹੜਾ ਪਿਓ ਪੁੱਤ ਡਿੱਗੇ ਨੇ ਜੀ, ਕੀ ਮਾਮਲਾ ਹੈਗਾ ਔਰ ਕੀ ਬਚਾਅ ਕਾਰਜ ਨੇ ਜਿਹੜੇ ਕੀਤੇ ਜਾ ਰਹੇ ਨੇ?
ਇਹ ਦੇਖੋ ਜੀ, ਇੱਥੇ ਇੱਥੋਂ ਅ, ਕਿਲੋ ਦੋ ਕਿਲੋ- ਕਿਲੋਮੀਟਰ ਦੂਰ ਇੱਕ ਪਿੰਡ ਹੈ ਆਪਣਾ, ਤੇ ਉੱਥੇ ਪੈਂਤੀ ਕੁ ਸਾਲ ਦਾ ਇੱਕ ਬੰਦਾ ਸੀਗਾ ਤੇ ਉਹਦਾ ਮੁੰਡਾ ਸੋਲਾਂ ਕੁ ਸਾਲ ਦਾ, ਤੇ ਸਵੇਰੇ ਸਾਢੇ ਕੁ ਸੱਤ ਵਜੇ ਦਾ ਹਾਦਸਾ ਆਇਆ। ਪਿਤਾ ਛਾਲ ਮਾਰਨ ਲੱਗਾ ਸੀ ਤੇ ਮੁੰਡਾ ਉਹਨੂੰ ਰੋਕਣ ਦੀ ਕੋਸ਼ਿਸ਼ ਕਰ ਰਿਹਾ ਸੀਗਾ, ਤੇ ਉਹ ਰੋਕਣ ਦੀ ਕੋਸ਼ਿਸ਼ ਕਰਦੇ ਕਰਦੇ ਉਹ ਵੀ ਨਾਲ ਉਹਦੇ ਵਿੱਚ ਨਹਿਰ ਦੇ ਵਿੱਚ ਆ ਡਿੱਗਿਆ। ਤੇ ਉਸ ਉਸ ਤੋਂ ਪਹਿਲਾਂ ਉਹਨੇ ਇੱਕ ਵੀਡੀਓ ਰਿਕਾਰਡਿੰਗ ਆਪਣਾ ਮੈਸੇਜ ਛੱਡਿਆ ਸੀਗਾ ਤੇ ਉਹ ਆਪਣੀ ਵਾਈਫ ਨੂੰ ਭੇਜਿਆ ਸੀਗਾ, ਜੋ ਕਿ ਪੁਲਿਸ ਵਾਲਿਆਂ ਦੇ ਹੱਥ ਲੱਗਿਆ। ਤੇ ਉਸ ਤੋਂ ਬਾਅਦ ਪ੍ਰਸ਼ਾਸਨ ਹਰਕਤ 'ਚ ਆਇਆ, ਐਨਡੀਆਰਐਫ ਦੀ ਟੀਮ ਆਪਾਂ ਬੁਲਾ ਲਈ ਹੈ, ਉਹ ਬਠਿੰਡੇ ਤੋਂ ਆਈ ਹੈ, ਤੇ ਹੁਣੇ ਹੀ ਦੋ ਚੱਪੂ ਛੱਡੇ ਆ ਜੀ ਨਹਿਰ ਦੇ ਵਿੱਚ ਤੇ ਭਾਲ ਚੱਲ ਰਹੀ ਹੈ।
ਪਤਾ ਨਹੀਂ ਲੱਗਿਆ ਵੀ ਕੀ ਕਾਰਨ ਸੀਗੇ ਨਹਿਰ 'ਚ ਛਾਲ ਮਾਰਨ ਦਾ?
ਕਾਰਨ ਹਜੇ ਘਰ ਦੇ ਜੀ ਕੋਈ ਘਰੇਲੂ ਹੀ ਅ, ਕਾਰਨ ਦੱਸ ਰਹੇ ਨੇ, ਤੇ ਅਜੇ ਕੰਕਰੀਟ ਕਾਰਨ ਦਾ ਤਾਂ ਪਤਾ ਨਹੀਂ ਲੱਗਿਆ ਹਜੇ ਤੱਕ।
ਗੋਤਾਖੋਰ ਵੀ ਬੁਲਾਏ ਗਏ ਨੇ?
ਹਾਂਜੀ, ਗੋਤਾਖੋਰ ਐਨਡੀਆਰ ਐਨਡੀਆਰਐਫ ਟੀਮ ਦੇ ਬੁਲਾਏ ਹੋਏ ਨੇ ਜੀ। ਇੱਥੇ ਆਪਣਾ ਇੱਕ ਭੁੱਲਰ ਪੁਲ ਹੈ ਤੇ ਆ ਅਸੀਂ ਥੰਡੀ ਵਾਲਾ ਪੁਲ ਦੇ ਇੱਥੋਂ ਆਪਣਾ ਜਿਹੜਾ ਪੂਰਾ ਕਾਰਜ ਸ਼ੁਰੂ ਕੀਤਾ ਹੈ ਆਪਾਂ, ਤੇ ਇਸ ਤੋਂ ਬਾਅਦ ਭੁੱਲਰ ਪੁਲ ਤੇ ਵੀ ਦੇਖਾਂਗੇ। ਹਜੇ ਇੱਧਰ ਗਏ ਨੇ ਪਿੱਛੇ, ਜਿੱਧਰ ਇੱਕ ਪੁਲ ਬਣ ਰਿਹਾ ਆ, ਉੱਥੇ ਕੀ ਸ਼ਾਇਦ ਉੱਥੇ ਅ, ਲਾਸ਼ ਜਾਂ ਜਿਵੇਂ ਵੀ ਬੋਡੀ ਅਟਕੀ ਹੋਵੇ, ਮਿਲਣ ਦੀ ਸੰਭਾਵਨਾ ਹੈਗੀ ਹੈ ਇਸ ਤਰ੍ਹਾਂ।
ਸਰ, ਨਹਿਰ ਦੇ ਵਿੱਚ ਜਿਹੜੇ ਪਿਓ ਪੁੱਤ ਡਿੱਗੇ ਨੇ, ਕੀ ਜਾਣਕਾਰੀ ਹੈਗੀ ਔਰ ਕਿਹੋ ਜਿਹੇ ਬਚਾਅ ਕਾਰਜ ਨੇ ਜਿਹੜੇ ਕੀਤੇ ਜਾ ਰਹੇ ਨੇ?
ਅ, ਜਿਹੜੇ ਸ- ਇਸ ਆਪਣੀ ਨਹਿਰ ਦੇ ਵਿੱਚ ਰਾਜਸਥਾਨ ਫੀਡਰ ਦੇ ਵਿੱਚ ਦੋ ਵਿਅਕਤੀ ਸਾਨੂੰ ਡਿੱਗਣ ਦੀ ਸੂਚਨਾ ਮਿਲੀ ਹੈ ਜੀ। ਇਹ ਘਟਨਾ ਤਕਰੀਬਨ ਮਾਰਨਿੰਗ ਵਿੱਚ ਪੌਣੇ ਕੁ ਅੱਠ ਵਜੇ ਦੀ ਦੱਸੀ ਜਾ ਰਹੀ ਹੈ, ਤੇ ਸਾਡੀ ਐਨਡੀਆਰਐਫ ਦੀ ਟੀਮ ਪਲੱਸ ਸਾਡੇ ਜਿਹੜੇ ਡਿਸਟ੍ਰਿਕਟ ਦੇ ਗੋਤਾਖੋਰ ਨੇ ਪੁਰਾਣੇ, ਅਸੀਂ ਉਹਨਾਂ ਨੂੰ ਨਾਲ ਲੈ ਕੇ ਉਹਨਾਂ ਦੇ ਸਰਚ ਐਂਡ ਰੈਸਕਿਊ ਲਈ ਆਪਰੇਸ਼ਨ ਜਾਰੀ ਕੀਤਾ ਗਿਆ, ਤੇ we will try to find find out them as soon as possible.
ਤੇ ਪਤਾ ਨਹੀਂ ਲੱਗਿਆ ਹੁਣ ਤੱਕ ਵੀ ਕੀ ਸੀਗਾ, ਕਿੱਥੋਂ ਤੱਕ ਹੁਣ ਵੀ ਸਰਚ ਕੀਤੀ ਹੈ?
ਹਾਂਜੀ।
ਉਹ ਪਤਾ ਲੱਗਾ ਹੁਣ ਤੱਕ ਜੀ ਦੋਨਾਂ ਦਾ ਨਹਿਰ ਦੇ ਵਿੱਚ ਮੰਨ ਲਓ ਸਰਚ ਕਰ ਰਹੇ ਨੇ?
ਕੀ? ਨਹੀਂ, ਹਜੇ ਆਪਾਂ ਸਰਚ ਕਰ ਰਹੇ ਹਾਂ ਜੀ। ਕੋਈ ਨਹੀਂ, ਆਪਾਂ ਨੂੰ ਸਾਨੂੰ ਉਮੀਦ ਹੈ ਕਿ ਸਾਡੀ ਐਨਡੀਆਰਐਫ ਦੀਆਂ ਟੀਮਾਂ ਪਲੱਸ ਉਹਨਾਂ ਦੇ ਦੋ ਟੀਮਾਂ ਤਾਂ ਉਤਰ ਚੁੱਕੀਆਂ ਨੇ, ਜੇ ਜ਼ਰੂਰਤ ਪਈ ਤਾਂ ਅਸੀਂ ਹੋਰ ਵੀ ਟੀਮਾਂ ਉਤਾਰਾਂਗੇ। ਸਾਡੀ ਕੋਸ਼ਿਸ਼ ਹੈ ਕਿ ਅਸੀਂ ਜਲਦ ਤੋਂ ਜਲਦ ਉਹਨਾਂ ਜੋ ਦੋ ਅ, ਵਿਅਕਤੀ ਨੇ, ਅਸੀਂ ਉਹਨਾਂ ਨੂੰ ਰੈਸਕਿਊ ਕਰੀਏ।
ਜਾਲ ਜੂਲ ਲਗਾਏ ਗਏ ਨੇ ਕੋਈ ਹੈੱਡਾਂ ਤੇ ਜੀ?
ਜਾਲ ਨਹੀਂ ਲਗਾਏ ਗਏ ਜੀ, ਇਹ ਤਾਂ ਅਸੀਂ ਪਹਿਲਾਂ ਉਹਨਾਂ ਨੂੰ ਕਹਿੰਦੇ, ਸਾਡੀ ਜੋ ਬੋਟ ਟੀਮ ਹੈ ਉਹ ਉਹਨਾਂ ਨੂੰ ਸਰਚ ਕਰ ਰਹੀ ਹੈ।